ਅੱਜ ਫਿਲੌਰ ਬੀਜੇਪੀ ਨੂੰ ਉਸ ਵਕਤ ਵੱਡਾ ਹੁਲਾਰਾ ਮਿਲਿਆ ਜਦੋਂ ਵੱਡੀ ਗਿਣਤੀ ਵਿੱਚ ਯੂਥ ਨੌਜਵਾਨ ਵੱਖ-ਵੱਖ ਪਾਰਟੀਆਂ ਨੂੰ ਛੱਡ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀਆਂ ਨੀਤੀਆਂ ਨੂੰ ਵੇਖਦੇ ਹੋਏ ਬੀਜੇਪੀ ਵਿੱਚ ਸ਼ਾਮਿਲ ਹੋਏ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਥੀਓ, ਅੱਜ ਜਿਵੇਂ ਆਪ ਸਭ ਨੂੰ ਪਤਾ ਹੀ ਹੈ ਕਿ ਅੱਜ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਅ, ਫਿਲੌਰ ਏਰੀਏ ਦੇ ਨੌਜਵਾਨਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਜੁਆਇਨ ਕੀਤਾ ਤੇ ਉਹਨਾਂ ਦੇ ਵਿੱਚੋਂ ਜਿਹੜੇ ਜੋ- ਨੌਜਵਾਨ ਨੇ, ਉਹਨਾਂ ਸਾਰਿਆਂ ਨੇ ਡਿਸੀਜਨ ਲਿਆ ਕਿ ਸਾਡਾ ਜਿਹੜਾ ਇੱਕ ਮੇਨ ਜਿਹੜਾ ਹੈ, ਇੱਕ ਜਿਹੜਾ ਪਰਸਨ ਹੈ, ਉਹ ਬੀਜੇਪੀ ਦੇ ਵਿੱਚ ਹੋਵੇ, ਉਹਦੇ ਕੋਲ ਅਹੁਦਾ ਹੋਵੇ, ਤਾਂ ਕਿ ਉਹ ਸਾਰਿਆਂ ਨੂੰ ਜਿਹੜੀ ਸਪੋਰਟ ਕਰੇ। ਜਿਸ ਤਰ੍ਹਾਂ ਵੀ ਕੋਈ ਆਪਾਂ ਕੰਮ ਕਰਨੇ ਆ, ਸੈਂਟਰ ਗਵਰਨਮੈਂਟ ਦੀਆਂ ਸਕੀਮਾਂ ਨੇ, ਕਿਸੇ ਤਰ੍ਹਾਂ ਦੀ ਵੀ ਕੋਈ ਕੰਮ ਆ ਤਾਂ ਉਹਦੇ ਥਰੂ ਜਿਹੜਾ ਆਵੇ। ਇੱਕ ਤਾਂ ਵਿੱਕੀ ਜੀ ਨੇ ਇੱਥੋਂ ਫਿਲੌਰ ਤੋਂ, ਆਪ ਸਭ ਜਾਣਦੇ ਹੋ, ਇਹਨਾਂ ਨੂੰ ਆਪਾਂ ਐਸਸੀ ਮੋਰਚਾ ਵਿਧਾਨ ਸਭਾ ਫਿਲੌਰ, ਇਹਨਾਂ ਨੂੰ ਜਿਹੜੀ ਇੱਥੇ ਇੰਚਾਰਜ ਦੀ ਜ਼ਿੰਮੇਵਾਰੀ ਦਿੱਤੀ ਹੈ ਵਿੱਕੀ ਜੀ ਨੂੰ। ਤੇ ਇਹ ਬ੍ਰਹਮਪੁਰੀ ਨੇ, ਜਿਹੜੇ ਆਮ ਆਦਮੀ ਪਾਰਟੀ ਤੋਂ ਪਿੱਛੇ ਜਿਹੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਜਿਹਨੇ ਜੁਆਇਨ ਕੀਤੀ, ਇਹਨਾਂ ਨੂੰ ਮੈਂ ਐਸਸੀ ਮੋਰਚਾ ਵਾਈਸ ਪ੍ਰਧਾਨ ਜਿਹੜਾ ਐਸਸੀ ਮੋਰਚੇ 'ਚ ਨਿਯੁਕਤ ਕਰਦਾ। ਤੇ ਜਿਹੜੇ ਸਾਡੇ ਐਸਸੀ ਮੋਰਚੇ ਦੇ ਪ੍ਰਧਾਨ ਨੇ ਜ਼ਿਲ੍ਹੇ ਦੇ, ਇਹਨਾਂ ਦੀ ਪੂਰੀ ਲਿਸਟ ਉਹਨਾਂ ਨੂੰ ਚੱਲ ਜਾਏਗੀ। ਉਹਨਾਂ ਵੱਲੋਂ ਜਿਹੜੀ ਇਹਨਾਂ ਨੂੰ ਲਿਸਟ ਹੈ, ਮਤਲਬ ਲੈਟਰ ਹੈ, ਉਹ ਬਾਈ ਪੋਸਟਰਾਂ ਦੇ ਘਰ ਪਹੁੰਚ ਜਾਏਗੀ। ਸੋ ਮੈਂ ਉਮੀਦ ਕਰਦਾ ਕਿ ਇਹ ਜਿਹੜੇ ਦੋ ਨੌਜਵਾਨ ਚਿਹਰੇ ਆ, ਇਹ ਚੰਗਾ ਭਾਰਤੀ ਜਨਤਾ ਪਾਰਟੀ ਦਾ ਨਾਮ ਰੋਸ਼ਨ ਕਰਨ ਦੇ ਲਈ ਚੰਗਾ ਆਪਣਾ ਜਿਹੜਾ ਯੋਗਦਾਨ ਪਾਉਣਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਭਾਰਤੀ ਜਨਤਾ ਪਾਰਟੀ
ਜਿੰਦਾਬਾਦ।
ਮੈਂ ਅਜੇ ਕੁਮਾਰ ਪੁੰਜ, ਸੋਸ਼ਲ ਮੀਡੀਆ ਇੰਚਾਰਜ, ਜ਼ਿਲ੍ਹਾ ਜਲੰਧਰ। ਅੱਜ ਗੁਰਾਇਆ ਵਿਖੇ ਭਾਰਤੀ ਜਨਤਾ ਪਾਰਟੀ ਦੀ ਮੀਟਿੰਗ ਹੋਈ, ਜਿਸ ਵਿੱਚ ਸਾਡੇ ਜ਼ਿਲ੍ਹਾ ਪ੍ਰਧਾਨ ਰਣਜੀਤ ਪਵਾਰ ਜੀ ਅਤੇ ਸਟੇਟ ਦੇ ਕਾਰਜਕਾਰਨੀ ਮੈਂਬਰ ਗੋਲਡੀ ਨਾਹਰ ਜੀ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਵਿੱਚ ਮੀਟਿੰਗ ਦੌਰਾਨ ਵੱਡੀ ਮਾਤਰਾ ਦੇ ਵਿੱਚ ਸਾਡਾ ਜੋ ਯੂਥ ਹੈ, ਸੌ ਦੇ ਕਰੀਬ, ਉਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਜੁਆਇਨ ਹੋਇਆ ਤਾਂ ਭਾਰਤੀ ਜਨਤਾ ਪਾਰਟੀ ਦੇ ਪਰਿਵਾਰ ਵਿੱਚ ਵਾਧਾ ਹੋਇਆ। ਸਭ ਤੋਂ ਪਹਿਲਾਂ ਅਸੀਂ ਉਹਨਾਂ ਯੂਥ ਦੇ ਸਾਰੇ ਹੀ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਪਾਰਟੀ ਦੇ ਵਿੱਚ ਉਹਨਾਂ ਨੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀਆਂ ਨੀਤੀਆਂ ਨੂੰ ਦੇਖਦੇ ਹੋਏ ਪਾਰਟੀ ਨੂੰ ਜੁਆਇਨ ਕੀਤਾ। ਇਸ ਦੇ ਨਾਲ ਹੀ ਸੁਖਵਿੰਦਰ ਬ੍ਰਹਮਪੁਰੀ ਜੀ ਨੂੰ ਜ਼ਿਲ੍ਹਾ ਵਾਈਸ ਪ੍ਰਧਾਨ ਐਸਸੀ ਮੋਰਚੇ ਦਾ ਲਗਾਇਆ ਗਿਆ ਅਤੇ ਇਸ ਦੇ ਨਾਲ ਹੀ ਫਿਲੌਰ ਤੋਂ ਵਿੱਕੀ ਜੀ ਨੂੰ ਐਸਸੀ ਮੋਰਚੇ ਦਾ ਹਲਕਾ ਇੰਚਾਰਜ ਫਿਲੌਰ ਲਾਇਆ ਗਿਆ। ਇਸ ਦੇ ਇਸ ਦੌਰਾਨ ਸਾਡੇ ਸੋਸ਼ਲ ਮੀਡੀਆ ਦੇ ਕੋ ਕਨਵੀਨਰ ਕਮਲ ਵਾਲਮੀਕੀ ਜੀ, ਵਿਵੇਕ ਸ਼ਰਮਾ ਜੀ, ਸਾਡੇ I T ਦੇ ਇੰਚਾਰਜ ਪੁਸ਼ਵਿੰਦਰ ਕੁਮਾਰ ਜੀ, ਸਾਡੇ ਮੀਡੀਆ ਇੰਚਾਰਜ ਜੋਗੇਸ਼ ਸ਼ਰਮਾ ਜੀ ਅਤੇ ਪਰਮਜੀਤ ਪੰਮੀ ਜੀ, ਜੋ ਕਿ ਕਾਂਗਰਸ ਨੂੰ ਛੱਡ ਕੇ ਬੀਜੇਪੀ ਪਰਿਵਾਰ 'ਚ ਸ਼ਾਮਲ ਹੋਏ ਆ, ਅਸੀਂ ਉਹਨਾਂ ਦਾ ਵੀ ਸਵਾਗਤ ਕਰਦੇ ਹਾਂ। ਅਤੇ ਇਸ ਦੌਰਾਨ ਸਾਡੇ ਰਣਜੀਤ ਬਵਾਰ ਜੀ ਨੇ ਯੂਥ ਦੀ ਅਗਵਾਈ ਕਰਦੇ ਹੋਏ ਉਹਨਾਂ ਨੂੰ ਪ੍ਰਧਾਨ ਮੰਤਰੀ ਸਾਹਿਬ ਦੀਆਂ ਨੀਤੀਆਂ ਤੋਂ ਜਾਣੂ ਕਰਾਇਆ ਗਿਆ। ਧੰਨਵਾਦ।
ਪੱਤਰਕਾਰ ਮਨੀਸ਼ ਭਾਰਗਵ ਦੇ ਨਾਲ ਕੈਮਰਾਮੈਨ ਯੋਗੇਸ਼ ਸ਼ਰਮਾ ਦੀ ਖਾਸ ਰਿਪੋਰਟ।